ਰਹੀ ਹੈ। ਸੇਬੀ ਨੇ ਬਜਾਜ ਹਾਊਸਿੰਗ, ਦੀਪਕ ਬਿਲਡਰਜ਼ ਸਣੇ ਪੰਜ ਕੰਪਨੀਆਂ ਨੂੰ ਆਈਪੀਓ ਦੇ ਲਈ ਹਰੀ ਝੰਡੀ ਦਿਖਾ ਦਿੱਤੀ ਹੈ। ਦੱਸ ਦਈਏ ਕਿ ਬਜਾਜ ਹਾਊਸਿੰਗ ਫਾਈਨੈਂਸ, ਇਸ ਦੇ ਨਾਲ ਹੀ ਮਨਬਾ ਫਾਈਨੈਂਸ ਸਣੇ ਪੰਜ ਕੰਪਨੀਆਂ ਨੂੰ ਸੇਬੀ ਨੇ ਆਈਪੀਓ ਲਿਆਉਣ ਦੇ ਲਈ ਮਨਜ਼ੂਰੀ ਦੇ ਦਿੱਤੀ ਹੈ। ਦੇਖਿਆ ਜਾ ਸਕਦਾ ਹੈ ਕਿ ਸੇਬੀ ਦੇ ਮੁਤਾਬਕ ਆਈਪੀਓ ਲਾਉਣ ਦੀ ਮਨਜ਼ੂਰੀ ਪਾਉਣ ਵਾਲੀ ਕੰਪਨੀਆਂ ਵਿੱਚ ਬਾਜ਼ਾਰ ਸਟਾਈਲ ਰਿਟੇਲ, ਡਿਫਿਊਜ਼ਨ ਇੰਜੀਨੀਅਰਸ ਲਿਮਟਿਡ ਤੇ ਦੀਪਕ ਬਿਲਡਰਜ਼ ਐਂਡ ਇੰਜੀਨੀਅਰਸ ਇੰਡੀਆ ਲੁਧਿਆਣਾ ਵੀ ਸ਼ਾਮਲ ਹੈ। ਦੀਪਕ ਬਿਲਡਰਜ਼ ਐਂਡ ਇੰਜੀਨੀਅਰਸ ਇੰਡੀਆ ਇਸ ਆਈਪੀਓ ਵਿੱਚ 24 ਲੱਖ share open for sale OFS ਦੇ ਜ਼ਰੀਏ ਵੇਚੇਗੀ। ਡਰਾਫਟ ਰੈੱਡ ਹੈਰਿੰਗ ਪ੍ਰੋਸਪੈਕਟਸ DRHP ਦੇ ਮੁਤਾਬਕ ਆਈਪੀਓ ਇਕੁਇਟੀ ਸ਼ੇਅਰਾਂ ਦੇ 1.2 ਕਰੋੜ ਨਵੇਂ ਨਿਰਗਮ ਤੇ ਪ੍ਰੋਮੋਟਰਸ ਦੀਪਕ ਕੁਮਾਰ ਸਿੰਗਲ ਤੇ ਸੁਨੀਤਾ ਸਿੰਗਲ ਵੱਲੋਂ 24 ਲੱਖ ਇਕੁਇਟੀ ਸ਼ੇਅਰਾਂ ਦੀ ਵਿਕਰੀ ਪੇਸ਼ਕਸ਼ OFS ਦਾ ਸੰਯੋਜਨ ਹੈ। ਦੂਜੇ ਪਾਸੇ ਸੈਬੀ ਨੇ 31 ਜੁਲਾਈ ਨੂੰ, ਰਿਪੀਟ, ਦੂਜੇ ਪਾਸੇ ਸੈਬੀ ਨੇ 31 ਜੁਲਾਈ ਨੂੰ ਸਥਾਨ ਟੈਕਸਟਾਈਲ ਲਿਮਟਿਡ ਦੇ ਆਈਪੀਓ ਸੰਬੰਧੀ ਡਾਕੂਮੈਂਟਸ ਦੇ ਸੌਦੇ ਨੂੰ ਵਾਪਸ ਕਰ ਦਿੱਤਾ। ਇਸ ਦੇ ਨਾਲ ਹੀ ਸੈਬੀ ਨੇ ਇਸ ਦੇ ਫਾਈਨਾਂਸ ਦੀ ਪ੍ਰਸਤਾਵਿਤ 2200 ਕਰੋੜ ਰੁਪਏ ਦੀ ਆਰੰਭਿਕ ਸ਼ੇਅਰ ਵਿਕਰੀ ਤੇ ਲੱਗੀ ਰੋਕ ਵੀ ਹਟਾ ਦਿੱਤੀ। ਸੈਬੀ ਦੇ ਅਪਡੇਟ ਦੇ ਮੁਤਾਬਕ ਮਾਰਚ ਤੇ ਜੂਨ ਦੇ ਵਿੱਚ ਆਈਪੀਓ ਸੰਬੰਧੀ ਦਸਤਾਵੇਜ਼ ਦਾਖਲ ਕਰਨ ਵਾਲੀ ਪੰਜ ਕੰਪਨੀਆਂ ਨੂੰ 30 ਜੁਲਾਈ ਤੋਂ 5 ਅਗਸਤ ਦੇ ਦੌਰਾਨ ਨਿਆਮਕੀ ਅਵਲੋਕਨ ਪੱਤਰ ਜਿਹੜੇ ਨੇ ਦਿੱਤੇ ਗਏ। ਅਲਾਟਮੈਂਟ ਪੱਤਰ ਪਾਉਣ ਦਾ ਮਤਲਬ ਸਾਰਵਜਨਿਕ ਨਿਰਗਮ ਜਾਰੀ ਕਰਨ ਦੀ ਮਨਜ਼ੂਰੀ ਨਾਲ ਹੈ। ਦਸਤਾਵੇਜ਼ਾਂ ਦੇ ਮੁਤਾਬਕ ਬਜਾਜ ਹਾਊਸਿੰਗ ਫਾਈਨਾਂਸ ਦੇ 7000 ਕਰੋੜ ਰੁਪਏ ਦੇ ਆਈਪੀਓ ਵਿੱਚ 4000 ਕਰੋੜ ਰੁਪਏ ਤੱਕ ਦੇ ਨਵੇਂ ਇਕੁਇਟੀ ਸ਼ੇਅਰ ਤੇ ਮੂਲ ਕੰਪਨੀ ਬਜਾਜ ਫਾਈਨਾਂਸ ਵੱਲੋਂ 3000 ਕਰੋੜ ਰੁਪਏ ਦੇ ਇਕੁਇਟੀ ਸ਼ੇਅਰਾਂ ਦੀ ਵਿਕਰੀ ਪੇਸ਼ਕਸ਼ ਕੀਤੀ ਜਾਏਗੀ। ਇਹ ਸ਼ੇਅਰ ਵਿਕਰੀ ਰਿਜ਼ਰਵ ਬੈਂਕ ਇੰਡੀਆ ਦੇ ਉਹ ਨਿਯਮਾਂ ਦਾ ਪਾਲਣ ਕਰਨ ਦੇ ਲਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਉੱਪਰੀ ਸਤਰ ਦੀ ਗੈਰ ਬੈਂਕਿੰਗ ਵਿੱਤੀ ਕੰਪਨੀਆਂ ਨੂੰ ਸਤੰਬਰ 2025 ਤੱਕ ਸ਼ੇਅਰ ਬਾਜ਼ਾਰਾਂ ਵਿੱਚ ਸੂਚੀਬੱਧ ਹੋਣਾ ਜ਼ਰੂਰੀ ਹੈ। ਮਨਬਾ ਫਾਈਨਾਂਸ ਦਾ ਪ੍ਰਸਤਾਵਿਤ ਆਈਪੀਓ ਪੂਰੀ ਤਰੀਕੇ ਨਾਲ 1.26 ਕਰੋੜ ਸ਼ੇਅਰਾਂ ਦਾ ਇੱਕ ਨਵਾਂ ਨਿਰਗਮ ਹੋਏਗਾ ਤੇ ਇਸ ਵਿੱਚ ਕੋਈ OFS ਨਹੀਂ ਹੋਵੇਗਾ। ਤਾਂ ਕੁੱਲ ਮਿਲਾ ਕੇ ਸੈਬੀ ਨੇ ਬਜਾਜ ਹਾਊਸਿੰਗ, ਦੀਪਕ ਬਿਲਡਰ ਸਣੇ ਪੰਜ ਕੰਪਨੀਆਂ ਨੂੰ ਆਈਪੀਓ ਦੇ ਲਈ ਹਰੀ ਝੰਡੀ ਜਿਹੜੀ ਹੈ ਇਸ ਵੇਲੇ ਦਿਖਾ ਦਿੱਤੀ ਹੈ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੇਬੀ ਨੇ ਬਜਾਜ ਹਾਊਸਿੰਗ, ਦੀਪਕ ਬਿਲਡਰਜ਼ ਸਣੇ 5 ਕੰਪਨੀਆਂ ਨੂੰ ਆਈਪੀਓ ਦੇ ਲਈ ਹਰੀ ਝੰਡੀ ਦਿਖਾ ਦਿੱਤੀ ਹੈ। ਦੱਸ ਦਈਏ ਕਿ ਬਜਾਜ ਹਾਊਸਿੰਗ ਫਾਈਨੈਂਸ, ਇਸ ਦੇ ਨਾਲ ਹੀ ਮਨਬਾ ਫਾਈਨੈਂਸ ਸਣੇ 5 ਕੰਪਨੀਆਂ ਨੂੰ ਸੇਬੀ ਨੇ ਆਈਪੀਓ ਲਿਆਉਣ ਦੇ ਲਈ ਮਨਜ਼ੂਰੀ ਦੇ ਦਿੱਤੀ ਹੈ। ਦੇਖਿਆ ਜਾ ਸਕਦਾ ਹੈ ਕਿ ਸੇਬੀ ਦੇ ਮੁਤਾਬਕ ਆਈਪੀਓ ਲਾਉਣ ਦੀ ਮਨਜ਼ੂਰੀ ਪਾਉਣ ਵਾਲੀ ਕੰਪਨੀਆਂ ਵਿੱਚ ਬਾਜ਼ਾਰ ਸਟਾਈਲ ਰਿਟੇਲ, ਡਿਫਿਊਜ਼ਨ ਇੰਜੀਨੀਅਰਸ ਲਿਮਟਿਡ ਤੇ ਦੀਪਕ ਬਿਲਡਰਜ਼ ਐਂਡ